ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਕਿਸਾਨਾਂ ਦੇ ਵੱਲੋਂ ਅੱਜ ਪਿੰਡ ਪੀਦੀ ਦੇ ਵਿੱਚ ਐਮਰਜੈਂਸੀ ਮੀਟਿੰਗ ਕੀਤੀ ਗਈ ਇਸ ਐਮਰਜੈਂਸੀ ਮੀਟਿੰਗ ਦੇ ਵਿੱਚ ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਗਿਆਸਪੁਰਾ ਦੇ ਕੋਲੋਂ ਸਵਾਲ ਪੁੱਛਣ ਤੇ ਉਸ ਤੋਂ ਬਾਅਦ ਮਾਹੌਲ ਜੋ ਗਰਮ ਹੋਇਆ ਸੀ ਉਸ ਬਾਰੇ ਚਰਚਾ ਕੀਤੀ ਗਈ ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਕਰਾਉ ਕੀਤੇ ਜਾ ਰਹੇ ਨੇ ਉਹਨਾਂ ਦੇ ਕੋਲੋਂ ਸਵਾਲ ਕੀਤੇ ਜਾ ਰਹੇ ਨੇ ਸਵਾਲ ਪੁੱਛੇ ਜਾ ਰਹੇ ਨੇ ਤਾਂ ਜਦੋਂ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ ਫਿਰ ਮਾਹੌਲ ਗਰਮ ਹੋ ਜਾਂਦਾ ਉਹ ਵਿਰੋਧ ਵਾਲੀ ਸਥਿਤੀ ਬਣ ਜਾਂਦੀ ਆ ਪੁਲਿਸ ਦੇ ਨਾਲ ਝੜਪ ਵੀ ਹੋ ਜਾਂਦੀ ਆ ਅਮਰਤਸਰ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਪਟਿਆਲਾ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ ਦੇ ਨਾਲ ਤਿੱਖੀ ਬਹਿਸਬਾਜ਼ੀ ਦੀ ਵੀਡੀਓ ਵੀ ਸਾਹਮਣੇ ਆਈ ਸੀ ਤਾਂ ਹੁਣ ਕਿਸਾਨਾਂ ਦੇ ਵੱਲੋਂ ਅੱਜ ਤਰਨ ਤਰਨ ਦੇ ਪਿੰਡ ਪੀਦੀ ਦੇ ਵਿੱਚ ਐਮਰਜੈਂਸੀ ਮੀਟਿੰਗ ਤੋਂ ਬਾਅਦ ਕੀਰਨ ਨੀਤੀ ਉਲੀਕੀ ਹੈ ਇੱਕ ਵਾਰ ਤੁਹਾਨੂੰ ਕਿਸਾਨਾਂ ਦੀ ਜੁ ਹਾਂਜੀ ਆ ਪਿੰਡ ਪਿੱਧੀ ਵਿਕੇ ਐਮਰਜੈਂਸੀ ਮੀਟਿੰਗ ਆ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਦੀ ਖੜੀਆਂ ਮਾਦਾ ਪੈਣਾ ਬੀਬੀਆਂ ਦੀ ਇੱਕ ਮੀਟਿੰਗ ਲਈ ਆ ਇਹ ਮੀਟਿੰਗ ਇਸ ਕਰਕੇ ਲਾਉਣੀ ਪਈ ਸਾਨੂੰ ਕਿ ਜੋ ਭਗਵੰਤ ਮਾਨ ਦੀ ਸਰਕਾਰ ਆ ਜੋ ਲੋਕਾਂ ਨੂੰ ਗਮਰਾਹ ਕਰ ਰਹੀ ਆ ਨਸ਼ਿਆਂ ਦੇ ਨਾਂ ਤੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਹੋਰ ਕਈ ਤਰ੍ਹਾਂ ਦੇ ਪਖੰਡ ਕਰ ਰਹੀ ਆ ਉਦੇ ਆਧਾਰ ਤੇ ਜਿਹੜਾ ਇਥੋਂ ਦਾ ਖਰੂਰ ਸਾਹਿਬ ਦਾ ਅਨਕਾ ਵਿਧਾਇਕ ਆ ਮਨਜਿੰਦਰ ਸਿੰਘ ਲਾਲਪੁਰਾ ਉਹ ਸੇਰੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਉਹ ਪਿੰਡ ਦੇ ਵਿੱਚ ਕਮਰਾਹ ਕຸນ ਪ੍ਰਚਾਰ ਕਰਨ ਵਾਸਤੇ ਉਹ ਇਥੇ ਆ ਰਿਹਾ ਵਾ ਜੋ ਜੋ ਜਥੇਬੰਦਾ ਫੈਸਲਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਤੇ ਦੋਨਾਂ ਫੋਰਮਾਂ ਦਾ ਜੋ ਫੈਸਲਾ ਵਾ ਕੀਤਾ ਹੋਇਆ ਪਹਿਲਾਂ ਵੀ ਇਹਨਾਂ ਦਾ ਪੰਜਾਬ ਦੇ ਵਿੱਚ ਕਿਤੇ ਵੀ ਆਉਣ ਤੇ ਪਿੰਡਾਂ ਦੇ ਵਿੱਚ ਅਸਬਿਆ ਚ ਸ਼ਹਿਰਾਂ ਚ ਜਿੱਥੇ ਵੀ ਆਉਣ ਇਹਨਾਂ ਦਾ ਐਮਐਲਏ ਆਉਣ ਮੰਤਰੀ ਆਵੇ ਮੁੱਖ ਮੰਤਰੀ ਆਵੇ ਉਹਨਾਂ ਨੂੰ ਸਵਾਲ ਪੁੱਛਣੇ ਆ ਤੇ ਕਾਲੇ ਝੰਡੇ ਵਿਖਾਉਣੇ ਆ ਆਪਣਾ ਵਿਰੋਧ ਪ੍ਰਦਰਸ਼ਨ ਕਰਨਾ ਵਾ ਉਸ ਅਧਾਰ ਤੇ ਸਰਬਸੰਮਤੀ ਨਾਲ ਆ ਪਿੰਡ ਵਾਲੀ ਸਾਰੀ ਕਮੇਟੀ ਨੇ ਫੈਸਲਾ ਕੀਤਾ ਵਾ ਕਿ ਸਵੇਰੇ ਮਨਜਿੰਦਰ ਸਿੰਘ ਲਾਲਪੁਰਾ ਦੇ ਆਉਣ ਦੇ ਉੱਤੇ ਪਿੰਡ ਚ ਆ ਪਿੰਡ ਪਿੱਦੀ ਜਲਾ ਤਰਨ ਤਾਰਨ ਜਦੋਂ ਉਹਦਾ ਵਿਰੋਧ ਕੀਤਾ ਜਾਊਗਾ ਤੇ ਰੋਸ ਪ੍ਰਦਰਸ਼ਨ ਜਬਰਦਸਤ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਪਿੰਡ ਵੱਲੋਂ ਇਹ ਇਹ ਰੋਸ ਪ੍ਰਦਰਸ਼ਨ ਹੈ ਇਹ ਕੀਤਾ ਜਾਊਗਾ ਵੱਡੇ ਪੱਧਰ ਤੇ ਕੀਤਾ ਜਾਊਗਾ ਇਹ ਫੈਸਲਾ ਸਾਰੀ ਇਹ ਇੱਥੇ ਕਿਸਾਨਾਂ ਮਜ਼ਦੂਰਾਂ ਬੀਬੀਆਂ ਭੈਣਾਂ ਨੇ ਇਹ ਸਭ ਸੰਮਤੀ ਨਾਲ ਕੀਤਾ ਵਾ ਤੁਹਾਨੂੰ ਸਵਾਲ ਪੁੱਛੇ ਜਾਣਗੇ ਕਿ ਸ਼ੰਭੂ ਖਰੋਰੀ ਬਾਰਡਰਾਂ ਤੇ ਜੋ 402 ਦਿਨ ਧਰਨਾ ਚੱਲਿਆ ਉਹ ਧਰਨਾ ਕੇਂਦਰ ਸਰਕਾਰ ਦੇ ਵਿਰੋਧ ਦੇ ਵਿੱਚ ਸੀ ਐਮਐਸਬੀ ਦੀ ਗਾਰੰਟੀ ਕਾਨੂੰਨ ਬਣਾਉਣ ਨੂੰ ਬਣਾਉਣ ਵਾਸਤੇ ਕਿਸਾਨਾਂ ਦਾ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਵਾਸਤੇ ਮਜ਼ਦੂਰਾਂ ਦੀ ਨਿਰੇਗਾ ਦੀ 700 ਰੁਪਏ ਦਿਹਾੜੀ ਵਾਸਤੇ ਉਹ ਉਹ ਜਿਹੜਾ ਸਾਡਾ ਧਰਨਾ ਹੋਰ ਮੰਗਾਂ ਦੇ ਉੱਤੇ ਸੀਗਾ ਜਿਹੜੀਆਂ ਕਿਸਾਨ 10000 ਰੁਪਏ ਬਰਾਬਾ ਪੈਨਸ਼ਨ ਪਤੀ ਜਾਵੇ ਉਹਨਾਂ ਬੰਦਾ ਕੇਂਦਰ ਸਰਕਾਰ ਨਾਲ ਧਰਨਾ ਸੀ ਸੀ ਧਰਨਾ ਸਾਡਾ ਕਿਉਂ ਠਾਇਆ ਕਿਉਂ ਉਹ ਧੋਕੇ ਦੇ ਨਾਲ ਚੰਡੀਗੜ੍ਹ ਖਾਨ ਆਗੂ ਸੱਦ ਕੇ ਮੀਟਿੰਗ ਦੇ ਵਿੱਚ ਧੋਕੇ ਨਾਲ ਕਿਉਂ ਗ੍ਰਿਫਤਾਰ ਕੀਤੇ ਕਿਉਂ ਉੱਥੇ ਧਰਨਾ ਖੇੜਿਆ ਜ਼ਬਰਦਸਤੀ ਕਿਸਾਨਾਂ ਨੂੰ ਜੇਲਾ ਚ ਕੜਿਆ ਕੁੱਟਿਆ ਮਾਰਿਆ ਬਜ਼ੁਰਗਾਂ ਤੇ ਬੀਬੀਆਂ ਨੂੰ ਬੱਚਿਆਂ ਨੂੰ ਤੁਹਾਡਾ ਤੁਸੀਂ ਉੱਥੇ ਸਾਡੀਆਂ ਟਰਾਲੀਆਂ ਚੋਰੀ ਕੀਤੀ ਟਰਾਲੀਆਂ ਚੋਰੀ ਕੀਤੀ ਸੈਂਡਰ ਚੋਰੀ ਕੀਤੀ ਬਿਸਤਰੇ ਚੋਰੀ ਕੀਤੇ ਸਾਡੇ ਮੰਝਲ ਚੋਰੀ ਕੀਤੇ ਉਹ ਤੁਹਾਡੇ ਬਲਾਲ ਸਿੰਘ ਨੌਰ ਨੇੜੇ ਕੱਕ ਵਿਧਾਇਕ ਤੋਂ ਨੇ ਕਰਾਇਆ ਤੇ ਪੁਸਵੇ ਕਰਾਇਆ ਸਵਾਲਾਂ ਦੇ ਜਵਾਬ ਮੰਗਦਾ ਇਹਦੇ ਨਾਲ ਇਹ ਵੀ ਸਵਾਲ ਮੰਗਾ ਇਹ ਵੀ ਸਵਾਲ ਕਰਾਂਗੇ ਕਿ ਜਿਹੜਾ ਪ੍ਰਦੂਸ਼ ਜਲ ਪ੍ਰਦੂਸ਼ਨ ਐਕਟ ਜਲ ਪ੍ਰਦੂਸ਼ਨ ਰੋਕਥਾਮ ਬਿੱਲ 28 ਮਾਰਚ ਨੂੰ ਤੁਸੀਂ ਵਿਧਾਨ ਸਭਾ ਵਿੱਚ ਪਾਸ ਕੀਤਾ ਵਾ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕਦੇ ਆ ਉਹ ਦੱਸੋ ਪਾਣੀ ਬਚਾਉਣ ਵਾਲਾ ਉਹਦੇ ਨਾਲ 3 ਕਰੋੜ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਕਿਹਦਾ ਵਿਕਾਸ ਕਰਨਾ ਚਾਹੋਨਾ ਭਗਵਾਨਤਮਾਨ ਤੁੰ ਉਹਨਾਂ ਨੂੰ ਖੋਲ੍ਹ ਦਿੱਤੀ ਆ ਕਿ ਜਿੰਨਾ ਮਰਜੀ ਦਰਿਆਵਾਂ ਵਿੱਚ ਗੰਦਾ ਪਾਣੀ ਪਾਉਣ ਜਿੰਨਾ ਮਰਜੀ ਡਰੇਨਾਂ ਵਿੱਚ ਪਾਉਣ ਜਿੰਨਾ ਮਰਜੀ ਧਰਤੀ ਹੜ ਬੋਰ ਕਰਕੇ ਪਾਉਣ ਜਿਹੜੀ 6 ਸਾਲ ਦੀ ਸਜ਼ਾ ਹੁੰਦੀ ਸੀ ਤੇ ਉਹਨਾਂ ਨੂੰ ਪ੍ਰਾਤਿਕ ਪਰਜਾ ਦਰਜ ਹੁੰਦਾ ਸੀ ਉਹਨਾਂ ਦੇ ਉੱਤੇ ਉਹ ਵੀ ਕੱਢਤਾ ਉਹ ਵੀ ਲੈਣ ਕੱਢਤੀ ਵਿੱਚੋਂ ਤੂੰ ਫਿਰ ਕਿੰਨਾ ਨਾਲ ਆ ਕਾਰਪੋਰੇਟਾਂ ਨਾਲ ਆ ਤੇ ਤੇਰਾ ਪੰਜਾਬ ਦੇ ਲੋਕਾਂ ਨਾਲ ਕੀ ਪੰਜਾਬ ਦੀ ਸਰਕਾਰ ਜਿਹੜੀ ਤੁਸੀਂ ਚਲਾ ਰਿਆ ਵਾ ਭਗਵੰਤ ਮਾਨ ਤੇਰੇ ਐਮ ਐਲ ਏ ਤੂੰ ਆ ਤੇਰਾ ਪੰਜਾਬ ਦੇ ਲੋਕਾਂ ਨਾਲ ਕੀ ਲਿੰਕ ਆ ਤੁਹਾਨੂੰ ਕਿੰਨੇ ਹੱਕ ਦਿੱਤਾ ਸਾਡੇ ਪਿੰਡਾਂ ਚ ਆਓ ਟਾੜਾ ਪਿੰਡਾਂ ਨਾਲ ਕੋਈ ਲਿੰਕ ਹੀ ਨਹੀਂ ਹੈਗਾ ਤੁਹਾਡਾ ਲੋਕਾਂ ਨਾਲ ਕੋਈ ਦਸਤੂਰ ਨਹੀਂ ਹੈਗਾ ਬਜ਼ੂਰਾਂ ਦੇ ਤੁਸੀਂ ਵਿਰੋਚ ਚ ਪੁੱਗਤ ਰਹਿ ਜਾਓ ਕਿਸਾਨਾਂ ਦੇ ਤੁਸੀਂ ਵਿਰੋਚ ਚ ਪੁੱਗਤ ਰਹਿ ਜਾਓ ਤੁਸੀਂ ਜਿਹੜੇ ਆ ਤੁਹਾਡਾ ਸਾਰਾ ਪ੍ਰਿਸ਼ਟ ਲਾਣਾ ਬਾਣਾ ਉੱਪਰੋਂ ਮੁੱਖ ਮੰਤਰੀ ਪ੍ਰਿਸ਼ਟ ਮੰਤਰੀ ਪ੍ਰਿਸ਼ਟ ਜਿੰਨੇ ਵਿਧਾਇਕ ਸਾਰੇ ਪ੍ਰਿਸ਼ਟ ਅਫਸਰਸਾਈ ਸਾਰੀ ਪ੍ਰਿਸ਼ਟ ਐ ਜਿਹੜੇ ਜਿੰਨੇ ਦਫ਼ਤਰ ਆ ਸਰਕਾਰੀ ਸਾਰੇ ਪ੍ਰਿਸ਼ਟਾਚਾਰ ਦਾ ਅੱਡਾ ਬਣਿਆ ਜਾਂ ਨਹੀਂ ਬਣੇ ਤਾ ਦੋ ਨਸ਼ੇ ਜਿਹੜੇ ਵਿਕ ਰਹੇ ਆ ਪੰਜਾਬ ਚ ਜਿਤਨਾ ਉੱਥੇ ਸ਼ਰਾਬ ਜਰੀਲੀ ਦੇ ਨਾਲ 28 29 ਮੋਤਾਂ ਆ ਗਈਆਂ ਗਰੀਬਾਂ ਦੀਆਂ ਮਜੀਠੇ ਦੇ ਵਿੱਚ ਉਹਦਾ ਕੌਣ ਜ਼ਿੰਮੇਵਾਰ ਆ ਉਦਾ ਜ਼ਿੰਮੇਵਾਰ ਜਿਹੜਾ ਵਾ ਉਹ ਤੇ ਤੁਹਾਡੇ ਕਹਿਣ ਦੇ ਮਤਲਬ ਮੁੱਖ ਮੰਤਰੀ ਦੇ ਕਹਿਣ ਦੇ ਮਤਲਬ ਵੀ ਇਹ ਜਿਹੜੇ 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 ਨੇਤਾ ਵਾ ਮੁੱਖ ਨੇਤਾ ਦੇ ਨਾਲ ਅਫਸਰਸ਼ਾਹੀ ਉਹ ਤੋਂ ਬਗੈਰ ਇਹ ਨਸ਼ੇ ਨਹੀਂ ਵਿਕ ਸਕਦਾ ਜਰੀਲੇ ਜਿਹੜੇ ਜਿਹੜੇ ਜਰੀਲੀ ਸ਼ਰਾਬ ਵਿਕੀ ਆ ਜਾਂ ਨਸ਼ੇ ਨਹੀਂ ਵਿਕ ਸਕਦੇ ਪੰਜਾਬ ਚ ਤੇ ਫਿਰ ਭਾਈ ਨੇਤਾ ਵੀ ਤੇਰੇ ਹੀ ਆ ਤੇ ਅਫਸਰਸ਼ਾਹੀ ਵੀ ਤੇਰੀ ਆ ਕਾਰਵਾਈ ਕਰੋ ਇਹਨਾਂ ਦੇ ਉੱਤੇ ਕਾਰਵਾਈ ਕਿਹੜੀ ਕਾਰਵਾਈ ਕੀਤੀ ਆ ਆ ਜਿੰਨਾ ਪੰਜਾਬ ਚ ਨਸ਼ਾ ਵੇਗਾ 7000 ਕਰੋੜ ਰੁਪਏ ਦਾ ਸਾਲ ਦਾ ਨਸ਼ਾ ਇੱਥੇ ਵਿਕ ਰਿਹਾ ਵਾ ਚਿੱਟਾ ਦੂਜਾ ਤੀਜਾ ਉਹਨੂੰ ਕੌਣ ਬੁਕਾਰਿਆ ਉਹ ਨੈਕਸਸ ਆ ਉਹ ਨੈਕਸਸ ਜਿਹੜਾ ਗੱਠ ਜੋੜ ਕੀ ਆ ਨਪਾਕ ਗੱਠ ਜੋੜ ਉਹਦੇ ਚ ਐਮ ਐਲ اے ਮੰਤਰੀ ਸਾਰੇ ਅਫਸਰਸ਼ਾਹੀ ਤੇ ਨਸਾਤ ਅਖਰ ਸਾਰੇ ਸਾਰੇ ਰਲੇ ਹੋਏ ਆ ਉਹਨਾਂ ਦਾ ਗੱਠ ਜੋੜਿਆ ਉਹ ਪੰਜਾਬ ਨੂੰ ਬਰਬਾਦ ਕਰ ਰਿਹਾ ਪੰਜਾਬ ਦੇ ਬੱਚੇ ਬਰਬਾਦ ਕਰ ਰਹੇ ਆ ਤੁਸੀਂ ਪੰਜਾਬ 'ਚ ਰਹਿਣ ਦੇਣਾ ਕੁਝ ਵੀ ਨਹੀਂ ਰਹਿਣ ਦੇਣਾ ਜ਼ਮੀਨਾਂ ਜਿਹੜੀਆਂ ਵਾ ਭਾਰਤ ਮਾਲਾ ਪ੍ਰੋਜੈਕਟ ਦੇ ਅਧੀਨ ਉਹ ਸਾਰੀਆਂ ਲਿਆ ਕੇ ਜਿਹੜੀ ਆ 22000 ਏਕੜ ਜ਼ਮੀਨ ਉਹਦੇ ਥੱਲੇ ਆ ਗਈ ਆ ਉਹ ਸੜਕਾਂ ਕਿਹਦੇ ਵਾਸਤੇ ਬਣਣੀਆਂ ਕਾਰਪੋਰੇਟੀਆਂ ਬਣਣੀਆਂ ਉਹ ਲੋਕਾਂ ਦਾ ਵਿਕਾਸ ਥੋੜੀ ਆ ਇਹਦੇ ਨਾਲ ਜਿਹੜੀ ਆ ਹੁਣ 24000 24000 311 ਏਕੜ ਲੁਧਿਆਣੇ ਜਿਹੜੀ ਜ਼ਮੀਨ ਕੁਆਇਰ ਕਰ ਰਹੇ ਜੋ ਕਿਸਾਨਾਂ ਕੋਲੋਂ ਉਹਦਾ ਕਿਹੜਾ ਪੈਸਾ ਦੇ ਰਹੇ ਉਹਨਾਂ ਨੂੰ ਉਹਨਾਂ ਨੂੰ ਕਹਿ ਰਹੇ ਤੁਹਾਨੂੰ ਨਾ ਆਪਣਾ 200 ਗਾਇ ਦਾ ਇੱਕ ਪਰਾਟ ਦੇਵਾਂਗੇ ਜਿੱਥੇ ਦੁਕਾਨ ਬਣਾ ਲਿਓ ਤੇ 1000 ਦਾ ਦੇਵਾਂਗੇ ਦੋ ਕਰਾਣਾ ਦਾ ਜਿੱਥੇ ਘਰ ਪਾ ਲਿਓ ਬਾਕੀ ਜ਼ਮੀਨ ਦਾ ਇਕੱਲੇ 11 ਕਲੇ ਜਿੰਨੀ ਤੁਹਾਡੀ ਉਹ ਸਾਰੀ ਸਰਕਾਰ ਵੇਚੂਗੀ ਉਹ ਸਾਰੀ ਡਿਵੈਲਪ ਕਰੂਗੀ ਇਹ ਕਿਹੜਾ ਵਾ ਇਹ ਕਿਹੜਾ ਵਿਕਾਸ ਆ ਇਹ ਕਿਹੜੇ ਕੰਕਰੀਟ ਦੇ ਜੰਗਲ ਬਣਾ ਰਹੇ ਜੋ ਉਹੀ ਜਿਹੜੇ ਰੋਕਿਆ ਜਿਹੜੀ ਬਨਾਸ ਪਦੀਓ ਪੁੱਟ ਰਹਿ ਜੋ ਜੰਗਲ ਪੁੱਟ ਰਹਿ ਜੋ ਵਾਤਾਵਰਨ ਖਰਾਬ ਕਰ ਰਿਹਾ ਜੋ ਪੂਰੇ ਪੰਜਾਬ ਦਾ ਤੇ ਕੰਕਰੀਟ ਦੇ ਜੰਗਲ ਬਣਾ ਕੇ ਲੋਕਾਂ ਨੂੰ ਇਹਨਾਂ ਦੇ ਵਿੱਚ ਬਿਮਾਰ ਕਰਕੇ ਪਾਉਣਾ ਵਾ ਇਹ ਵਿਕਾਸ ਸਾਡੇ ਪੰਜਾਬ ਨੂੰ ਨਹੀਂ ਚਾਹੀਦਾ ਭਗਵੰਤ ਮਾਨ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮਿਟੀ ਪੰਜਾਬ ਵੱਲੋਂ ਤੈਨੂੰ ਪਹਿਲਾਂ ਵੀ ਟਕਰੇ ਆ ਹੁਣ ਵੀ ਟਕਰਾਂਗੇ ਪਿੰਡ ਪਿੰਡ ਟਕਰਾਂਗੇ ਤੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਤੂੰ ਦੇਖੇਗਾ ਬਣਦਾ ਕੀ ਆ ਆ ਤੂੰ ਦੇਖੇਗਾ ਪੰਜਾਬ ਦੇ 3 ਕਰੋੜ ਲੋਕਾਂ ਨਾਲ ਜੇ ਤੂੰ ਹਾਰ ਕਰ ਰਿਹਾ ਹੈ 3 ਕਰੋੜ ਲੋਕਾਂ ਦਾ ਕਿਸਾਨਾਂ ਮਜ਼ਦੂਰਾਂ ਦਾ ਸਾਰੇ ਦੁਕਾਨਦਾਰਾਂ ਦਾ ਆਪਣੇ ਸਾਰੇ ਸ਼ਹਿਰੀ ਵਰਗ ਦਾ ਸਾਰਿਆਂ ਸਾਡੇ ਭਰਾਵਾਂ ਦਾ ਉਹ 3 ਕਰੋੜ ਲੋਕ ਤੈਨੂੰ ਪੱਕੇ ਤੌਰ ਤੇ ਤੇਰੀ ਸਰਕਾਰ ਨੂੰ ਦਿੱਲੀ ਨੂੰ ਭੇਜ ਦੇਣਗੇ ਉਹ ਆਪਣਾ ਉਹੜਾ ਕੇਜਰੀ ਵਾਲਿਆ ਕੇਜਰੀ ਵਾਲ ਦੇ ਗਮਲੇ ਨੂੰ ਪਾਣੀ ਪੂਣੀ ਤੂੰ ਪਾਵੇਂਗਾ ਤੇਰਾ ਪੰਜਾਬ ਨਾਲ ਕੋਈ ਨਾਤਾ ਨਹੀਂ ਨਾ ਪੰਜਾਬ 'ਚ ਰਹਿਣ ਦਾ ਤੈਨੂੰ ਕੋਈ ਆਕਿਆ ਇਸ ਕਰਕੇ ਵੱਡੇ ਪੱਦਰ ਤੇ ਆ ਜਿਹੜਾ ਸਾਰਾ ਸਾਡੇ ਲੋਹੜ ਖਸਾਨਾ ਮਜ਼ਦੂਰਾਂ ਨੂੰ ਭੜ ਕੇ ਬੰਜੇਂਦਰ ਸਿੰਘ ਲਾਲਪੁਰਾ ਆਉਣ ਤੇ ਪਿੰਡ ਪਿੱਦੀ ਵਿਖੇ ਜਲਾ ਤਰਨਤਾਨ ਪਿੰਡੀ ਪਿੰਡ ਪਿੱਦੀ ਵਗੇ ਵੱਡਾ ਵਿਰੋਧ ਕੀਤਾ ਜਾਊਗਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਵੈਗਰ ਯੂਕਾ ਖਾਲਸਾ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਕਿਸਾਨਾਂ ਦੇ ਵੱਲੋਂ ਅੱਜ ਪਿੰਡ ਪਿੱਦੀ ਦੇ ਵਿੱਚ ਐਮਰਜੈਂਸੀ ਮੀਟਿੰਗ ਕੀਤੀ ਗਈ ਇਸ ਐਮਰਜੈਂਸੀ ਮੀਟਿੰਗ ਦੇ ਵਿੱਚ ਕਿਸਾਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਗਿਆਸਪੁਰਾ ਦੇ ਕੋਲੋਂ ਸਵਾਲ ਪੁੱਛਣ ਤੇ ਉਸ ਤੋਂ ਬਾਅਦ ਮਾਹੌਲ ਜੋ ਗਰਮ ਹੋਇਆ ਸੀ ਉਸ ਬਾਰੇ ਚਰਚਾ ਕੀਤੀ ਗਈ ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰੋਂ ਕੀਤੇ ਜਾ ਰਹੇ ਨੇ ਉਹਨਾਂ ਦੇ ਕੋਲੋਂ ਸਵਾਲ ਕੀਤੇ ਜਾ ਰਹੇ ਨੇ ਸਵਾਲ ਪੁੱਛੇ ਜਾ ਰਹੇ ਨੇ ਤਾਂ ਜਦੋਂ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ ਫਿਰ ਮਾਹੌਲ ਗਰਮ ਹੋ ਜਾਂਦਾ ਉਹ ਵਿਰੋਧ ਵਾਲੀ ਸਥਿਤੀ ਬਣ ਜਾਂਦੀ ਹੈ ਪੁਲਿਸ ਦੇ ਨਾਲ ਝੜਪ ਵੀ ਹੋ ਜਾਂਦੀ ਹੈ ਅੰਮ੍ਰਿਤਸਰ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਪਟਿਆਲਾ ਦੇ ਵਿੱਚ